ਕਿਸਾਨਾਂ ਦੇ 6 ਦਸੰਬਰ ਨੂੰ ਦਿੱਲੀ ਮਾਰਚ ਵੱਲ ਦੇ ਵਿੱਚ ਹੁਣ ਵੱਡੀਆਂ ਮੁਸ਼ਕਲਾਂ ਪੈਦਾ ਹੋਣ ਜਾ ਰਹੀਆਂ ਨੇ, ਕਿਉਂਕਿ ਹੁਣ ਹਰਿਆਣਾ ਤੇ ਦਿੱਲੀ ਪ੍ਰਸ਼ਾਸਨ ਜਿਹੜਾ ਆ ਅਲਰਟ ਹੁੰਦਾ ਨਜ਼ਰ ਆ ਰਿਹਾ। ਤਾਂ ਹਰਿਆਣਾ ਪ੍ਰਸ਼ਾਸਨ ਵੱਲੋਂ ਵੀ ਅਜਿਹਾ ਕਦਮ ਚੁੱਕਿਆ ਗਿਆ ਹੈ ਤੇ ਹੁਣ ਇੱਥੇ ਵੱਡਾ ਸਵਾਲ ਬਣਦਾ ਹੈ ਕਿ ਜੋ 6 ਦਸੰਬਰ ਨੂੰ ਕਿਸਾਨ ਦਿੱਲੀ ਵੱਲ ਮਾਰਚ ਕਰਕੇ ਜੋ ਦਿੱਲੀ ਪਹੁੰਚਣ ਸਨ, ਦਿੱਲੀ ਜਾਣਾ ਸੀ ਉਹਨਾਂ ਨੇ, ਤਾਂ ਉਹਨਾਂ ਦੇ ਵਾਸਤੇ ਇੱਕ ਵੱਡੀ ਚੁਣੌਤੀ ਬਣਦਾ ਜਾ ਰਿਹਾ। ਪ੍ਰਸ਼ਾਸਨ ਵੱਲੋਂ ਇੱਕ ਨਵੀਂ ਜਿਹੜੀ ਆ ਅੜਕਲ ਕਿਸਾਨਾਂ ਦੇ ਰਾਸਤੇ ਦੇ ਵਿੱਚ ਪੈਦਾ ਕਰ ਦਿੱਤੀ ਗਈ ਹੈ। ਤਾਂ ਵੱਡੀ ਅਪਡੇਟ ਤੁਹਾਡੇ ਨਾਲ ਸਾਂਝੀ ਕਰ ਰਿਹਾ, ਜੋ ਕਿਸਾਨਾਂ ਦੇ ਰਾਸਤੇ ਦੇ ਵਿੱਚ ਇੱਕ ਵੱਡੀ ਅੜਚਣ ਪੈਦਾ ਹੋ ਰਹੀ ਹੈ। ਤਾਂ ਹੁਣ ਸਵਾਲ ਇਹ ਉੱਠਦਾ ਹੈ ਕਿ ਕਿਸਾਨ ਜਿਹੜੇ ਨੇ 6 ਮਾਰਚ ਨੂੰ ਦਿੱਲੀ ਪਹੁੰਚ ਸਕਣਗੇ ਜਾਂ ਦਿੱਲੀ ਵੱਲ ਜੋ ਕੂਚ ਕਰ ਸਕਣਗੇ, ਮਾਰਚ ਜਿਹੜਾ ਕਰਕੇ ਉਹ ਦਿੱਲੀ ਪਹੁੰਚ ਸਕਣਗੇ? ਤਾਂ ਅੰਬਾਲਾ ਦੇ ਡਿਪਟੀ ਕਮਿਸ਼ਨਰ ਵੱਲੋਂ ਇੱਕ ਨੋਟਿਸ ਜਿਹੜਾ ਆ ਉਹ ਕੱਢਿਆ ਗਿਆ, ਜੋ ਕਿ ਹਰਿਆਣਾ ਦੇ ਦੀਵਾਰਾਂ ਦੇ ਉੱਤੇ ਚਿਪਕਾਇਆ ਗਿਆ। ਤਾਂ ਸੂਤਰਾਂ ਦੇ ਹਵਾਲੇ ਤੋਂ ਇਹ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ ਕਿ ਇਹ ਨੋਟਿਸ Punjab ਦੇ ਕੁਝ ਇਲਾਕਿਆਂ ਦੇ ਵਿੱਚ ਵੀ ਜਿਹੜੇ ਆ ਇਹ ਲਗਾਏ ਗਏ ਨੇ, ਜੋ ਕਿ ਹਰਿਆਣਾ ਦੇ ਨਾਲ ਲੱਗਦੇ ਨੇ। ਤਾਂ ਇਸ ਨੋਟਿਸ ਦੇ ਵਿੱਚ ਆਖਿਰਕਾਰ ਕੀ ਕਿਹਾ ਗਿਆ, ਤੁਹਾਨੂੰ ਉਹ ਵੀ ਦੱਸ ਦੇਣਾ ਚਾਹੁੰਦੇ ਆ। ਤਾਂ ਹਰਿਆਣਾ ਦੇ ਵਿੱਚ ਜੋ ਕਿ 144 ਲਾਗੂ ਕਰ ਦਿੱਤੀ ਗਈ ਹੈ, ਤਾਂ ਕਿਸੇ ਵੀ ਵਿਅਕਤੀ ਨੂੰ ਉੱਥੇ ਜ਼ਿਆਦਾ ਇਕੱਠ ਕਰਨ ਦੀ ਇਜਾਜ਼ਤ ਨਹੀਂ ਦਿੱਤੀ ਗਈ। 5 ਜਾਂ 5 ਤੋਂ ਵੱਧ ਜੋ ਵਿਅਕਤੀ ਉੱਥੇ ਇਕੱਠੇ ਹੋਣਗੇ ਤਾਂ ਪੁਲਿਸ ਪ੍ਰਸ਼ਾਸਨ ਵੱਲੋਂ ਜਿਹੜਾ ਉਹਨਾਂ ਦੇ ਖਿਲਾਫ ਕਾਰਵਾਈ ਉਹਨਾਂ ਨੂੰ ਕਰਨੀ ਪਏਗੀ। ਤਾਂ ਹੁਣ ਵੱਡੀ ਅਪਡੇਟ ਨਿਕਲ ਕੇ ਸਾਹਮਣੇ ਆ ਰਹੀ ਹੈ ਕਿ 6 ਦਸੰਬਰ ਨੂੰ ਜੋ ਕਿਸਾਨ ਦਿੱਲੀ ਮਾਰਚ ਵੱਲ ਉਹਨਾਂ ਨੇ ਜਾਣਾ ਸੀ, ਤਾਂ ਹੁਣ ਇਸ ਦੇ ਵਿੱਚ ਵੱਡੀ ਰੁਕਾਵਟ ਪੈਦਾ ਹੁੰਦੀ ਨਜ਼ਰ ਆ ਰਹੀ ਹੈ। ਤਾਂ ਤੁਹਾਨੂੰ ਦੱਸ ਦਈਏ ਕਿ ਪੁਲਿਸ ਨੇ ਹਰਿਆਣਾ ਤੇ Punjab ਦੀ ਸ਼ੰਭੂ ਸਰਹੱਦ ਤੇ ਧਾਰਾ 144 ਤੇ ਜਿਹੜੇ ਨੇ ਉਹ ਨੋਟਿਸ ਲਗਾ ਦਿੱਤੇ ਨੇ। ਕਿਸਾਨ ਆਗੂਆਂ ਦੇ ਅਨੁਸਾਰ ਇਹ ਨੋਟਿਸ ਜਿਹੜੇ ਨੇ Punjab ਦੇ ਇਲਾਕੇ ਦੇ ਵਿੱਚ ਵੀ ਲਗਾਏ ਗਏ ਨੇ। ਤਾਂ ਇਹ ਨੋਟਿਸ ਅੰਬਾਲਾ ਦੇ ਡਿਪਟੀ ਕਮਿਸ਼ਨਰ ਦੇ ਦਫ਼ਤਰ ਵੱਲੋਂ ਜਾਰੀ ਕੀਤਾ ਗਿਆ ਹੈ ਤੇ ਜਿਸ ਦੇ ਵਿੱਚ ਲਿਖਿਆ ਗਿਆ ਹੈ ਕਿ ਕਿਸਾਨ ਦਿੱਲੀ ਪੁਲਿਸ ਤੋਂ ਇਜਾਜ਼ਤ ਲੈ ਕੇ ਹੀ ਅਗਲੀ ਕਾਰਵਾਈ ਜਿਹੜੀ ਹੈ ਉਹ ਕਰਨ, ਨਹੀਂ ਤਾਂ ਇਸ ਪ੍ਰੋਗਰਾਮ ਨੂੰ ਉਹ ਮੁਲਤਵੀ ਕਰ ਦੇਣ। ਅੰਬਾਲਾ ਦੇ ਵਿੱਚ 117 44 ਲਾਗੂ ਕਰ ਦਿੱਤੀ ਗਈ ਹੈ। 5 ਜਾਂ ਇਸ ਤੋਂ ਵੱਧ ਦੇ ਲੋਕ ਜਿਹੜੇ ਨੇ ਉੱਥੇ ਇਕੱਠੇ ਨਹੀਂ ਹੋ ਸਕਦੇ, ਇਸ ਤੇ ਇਕੱਠੇ ਹੋਣ ਤੇ ਜਿਹੜੀ ਆ ਪਾਬੰਦੀ ਲਗਾਈ ਗਈ ਹੈ। ਇਸ ਦੇ ਨਾਲ ਹੀ ਜੋ ਦਿੱਲੀ ਦੇ ਵਿੱਚ ਆਵਾਜਾਈ ਲਈ ਦਿੱਲੀ ਪੁਲਿਸ ਦੀ ਇਜਾਜ਼ਤ ਵੀ ਇੱਥੇ ਉਹਨਾਂ ਨੂੰ ਲੈਣੀ ਜ਼ਰੂਰੀ ਹੋਏਗੀ, ਤਾਂ ਹੀ ਉਹ ਦਿੱਲੀ ਕੂਚ ਕਰ ਸਕਣਗੇ। ਤਾਂ ਇਹਨਾਂ ਜੋ ਹਦਾਇਤਾਂ ਹੋਈਆਂ ਨੇ, ਇਹਨਾਂ ਦੀ ਮਨਜ਼ੂਰੀ ਤੋਂ ਬਾਅਦ ਹੀ ਉਹ ਦਿੱਲੀ ਦੇ ਵਿੱਚ ਆਪਣੀ ਐਂਟਰੀ ਕਰ ਸਕਦੇ ਨੇ। ਤਾਂ ਤੁਹਾਨੂੰ ਦੱਸ ਦਈਏ ਕਿ 6 ਦਸੰਬਰ ਤੋਂ ਸਮੂਹਾਂ ਦੇ ਵਿੱਚ ਜਥਿਆਂ ਦੇ ਰੂਪ ਦੇ ਵਿੱਚ ਸ਼ੰਭੂ ਬਾਰਡਰ ਤੋਂ ਦਿੱਲੀ ਤੱਕ ਦਾ ਮਾਰਚ ਕਰਨ ਦਾ ਸੱਦਾ ਜਿਹੜਾ ਆ ਉਹ ਦਿੱਤਾ ਗਿਆ ਸੀ। ਵੱਧ ਤੋਂ ਵੱਧ ਲੋਕਾਂ ਨੂੰ ਇੱਥੇ ਇਕੱਠੇ ਹੋਣ ਦੀ ਅਪੀਲ ਕੀਤੀ ਗਈ ਸੀ। ਤਾਂ ਅਜਿਹੀ ਸਥਿਤੀ ਦੇ ਵਿੱਚ ਅੰਬਾਲਾ ਡੀਸੀ ਦਫ਼ਤਰ ਵੱਲੋਂ ਇੱਕ ਪੱਤਰ ਲਿਖਿਆ ਗਿਆ ਸੀ, ਤਾਂ ਉਸ ਦੇ ਵਿੱਚ ਇਹ ਪੁੱਛਿਆ ਗਿਆ ਸੀ ਕਿ ਜਿਹੜਾ ਆ ਇਸ ਦੇ ਬਾਰੇ ਸੂਚਿਤ ਕਰੋ। ਤਾਂ ਹਾਈ ਕੋਰਟ ਨੇ ਜੇਕਰ ਗੱਲ ਕਰੀਏ ਤਾਂ ਸ਼ੰਭੂ ਸਰਹੱਦ ਦੀ ਸਥਿਤੀ ਜਿਉਂ ਤੇ ਤਿਉਂ ਬਣਾਈ ਰੱਖਣ ਦੇ ਹੁਕਮ ਦਿੱਤੇ ਸਨ ਤਾਂ ਜੋ ਕੋਈ ਅਣਸੁਖਾਵੀ ਹੋਰ ਘਟਨਾ ਨਾ ਘਟੇ। ਤਾਂ ਦੋਹਾਂ ਧਿਰਾਂ ਨੂੰ ਅਪੀਲ ਇਹ ਕੀਤੀ ਗਈ ਸੀ ਕਿ ਇਸ ਮਾਮਲੇ ਦੇ ਵਿੱਚ ਆਪਸੀ ਗੱਲਬਾਤ ਕਰਕੇ ਇਸ ਮਸਲੇ ਦਾ ਹੱਲ ਜਿਹੜਾ ਆ ਉਹ ਕੀਤਾ ਜਾਵੇ। ਤਾਂ ਇਸ ਸੰਬੰਧੀ ਹਾਈ ਕੋਰਟ ਵੱਲੋਂ ਇੱਕ ਕਮੇਟੀ ਵੀ ਬਣਾਈ ਗਈ ਸੀ ਜੋ ਸਾਰਿਆਂ ਧਿਰਾਂ ਦੇ ਨਾਲ ਗੱਲਬਾਤ ਕਰ ਰਹੀ ਆ। ਤਾਂ ਪੁਲਿਸ ਨੇ ਨੋਟਿਸ ਵਿੱਚ ਇਹ ਲਿਖਿਆ ਹੈ, ਜੋ ਗੱਲਾਂ ਲਿਖੀਆਂ ਨੇ, ਤਾਂ ਹਰਿਆਣਾ ਪੁਲਿਸ ਐਕਟ 2007 ਦੀ ਧਾਰਾ 69 ਦੇ ਅਨੁਸਾਰ ਸਮਰੱਥ ਪੁਲਿਸ ਅਧਿਕਾਰੀ ਜਨਤਕ ਸਥਾਨਾਂ ਤੇ ਮੀਟਿੰਗਾਂ ਤੇ ਜਲੂਸਾਂ ਦਾ ਆਯੋਜਨ ਲਈ ਉਚਿਤ ਨਿਰਦੇਸ਼ ਦੇ ਸਕਦਾ ਹੈ। ਜਲੂਸ ਦਾ ਆਯੋਜਨ ਕਰਨ ਵਾਲੇ ਵਿਅਕਤੀਆਂ ਦਾ ਇਹ ਫਰਜ਼ ਹੋਵੇਗਾ ਕਿ ਉਹ ਸੜਕ ਜਾਂ ਕਿਸੇ ਜਨਤਕ ਸਥਾਨ ਤੇ ਮੀਟਿੰਗ ਬੁਲਾਉਣ ਲਈ ਸੰਬੰਧਿਤ ਥਾਣੇ ਦੇ ਇੰਚਾਰਜ ਨੂੰ ਲਿਖਤੀ ਨੋਟਿਸ ਦੇਣ। ਤਾਂ ਕਿਸਾਨਾਂ ਨੂੰ ਵੀ ਇਹੀ ਹਦਾਇਤ ਹੋਈ ਹੈ ਕਿ ਜੇਕਰ ਉਹਨਾਂ ਨੇ ਦਿੱਲੀ ਕੂਚ ਕਰਨਾ ਹੈ, ਦਿੱਲੀ ਵੱਲ ਮਾਰਚ ਕਰਨਾ ਹੈ, ਤਾਂ ਉਹਨਾਂ ਨੂੰ ਪਹਿਲਾਂ ਜਿਹੜੇ ਨੇ ਨੋਟਿਸ ਦੇਣੇ ਪੈਣਗੇ, ਇੱਕ ਬੇਨਤੀ ਲਿਖਣੀ ਪਏਗੀ ਕਿ ਉਹ ਇਸ ਇਲਾਕੇ ਦੇ ਵਿੱਚ ਦੀ ਜਾਣਗੇ ਤਾਂ ਉਹਨਾਂ ਨੂੰ ਇਜਾਜ਼ਤ ਲੈਣੀ ਪਏਗੀ। ਤਾਂ ਜ਼ਿਲ੍ਹਾ ਪ੍ਰਸ਼ਾਸਨ ਅੰਬਾਲਾ ਵੱਲੋਂ ਭਾਰਤੀ ਸਿਵਲ ਡਿਫੈਂਸ ਕੋਡ ਯਾਨੀ 144 CRPC ਦੀ ਧਾਰਾ 163 ਵੀ ਜਿਹੜੀ ਹੈ ਉੱਥੇ ਲਾਗੂ ਕੀਤੀ ਗਈ ਹੈ, ਜਿਸ ਦੇ ਵਿੱਚ 5 ਜਾਂ 5 ਤੋਂ ਵੱਧ ਲੋਕ ਇਕੱਠੇ ਨਹੀਂ ਹੋਣ ਦਿੱਤੇ ਜਾਣਗੇ, ਉਸ ਤੇ ਮਨਾਹੀ ਕੀਤੀ ਗਈ ਹੈ। ਜੇਕਰ ਜਲੂਸ ਦੇ ਰੂਪ ਦੇ ਵਿੱਚ ਕੋਈ ਰੋਸ ਪ੍ਰਦਰਸ਼ਨ ਕਰਨਾ ਹੋਵੇ ਤਾਂ ਦਫ਼ਤਰ ਤੋਂ ਉਚਿਤ ਚੈਨਲ ਰਾਹੀਂ ਜਿਹੜੀ ਹੈ ਇਜਾਜ਼ਤ ਲੈਣੀ ਪਏਗੀ। ਤਾਂ ਇਹਨਾਂ ਤੱਥਾਂ ਨੂੰ ਧਿਆਨ ਦੇ ਵਿੱਚ ਰੱਖਦੇ ਹੋਏ ਇਹ ਅਪੀਲ ਕੀਤੀ ਜਾਂਦੀ ਹੈ ਕਿ ਉਹ ਰੋਸ ਮੁਜ਼ਾਹਰੇ ਤੇ ਪੈਦਲ ਹੀ ਦਿੱਲੀ ਜਾਣ, ਦਿੱਲੀ ਤੋਂ ਇਜਾਜ਼ਤ ਲੈ ਕੇ ਅਗਲੀ ਕਾਰਵਾਈ ਕਰੋ, ਨਹੀਂ ਤਾਂ ਪ੍ਰੋਗਰਾਮ ਨੂੰ ਮੁਲਤਵੀ ਕਰਨ ਦੀ ਸਲਾਹ ਜਿਹੜੀ ਹੈ ਅੰਬਾਲਾ ਦੇ ਡੀਸੀ ਦਫ਼ਤਰ ਵੱਲੋਂ ਜੋ ਨੋਟਿਸ ਜਾਰੀ ਕੀਤਾ ਗਿਆ ਉਸ ਦੇ ਵਿੱਚ ਅਜਿਹਾ ਲਿਖਿਆ ਗਿਆ। ਤਾਂ ਤੁਹਾਨੂੰ ਦੱਸ ਦਈਏ ਕਿ ਹੁਣ ਜੋ ਕਿਸਾਨਾਂ ਦੇ ਜੋ 6 ਦਸੰਬਰ ਨੂੰ ਦਿੱਲੀ ਵੱਲ ਦਾ ਮਾਰਚ ਜਿਹੜਾ ਆ ਹੋਰ ਵੀ ਸੁਖਾਲਾ ਨਹੀਂ ਰਿਹਾ, ਤਾਂ ਹੋਰ ਵੀ ਮੁਸ਼ਕਲਾਂ ਭਰਾ ਹੋ ਗਿਆ ਹੈ। ਤਾਂ ਹੁਣ ਕਿਸਾਨਾਂ ਨੂੰ ਸਿਰਫ ਪੈਦਲ ਜਾਣ ਦੇ ਉੱਤੇ ਹੀ ਮਨਜ਼ੂਰੀ ਦਿੱਤੀ ਗਈ ਹੈ, ਜੇਕਰ ਉਹ ਵੀ ਲਿਖਤੀ ਰੂਪ ਦੇ ਵਿੱਚ ਆਗਿਆ ਲੈਣ। ਜੇਕਰ ਉਹ ਲਿਖਤੀ ਰੂਪ ਦੇ ਵਿੱਚ ਨਹੀਂ ਲਿਖਦੇ ਜਾਂ ਥਾਣਿਆਂ ਨੂੰ ਨਹੀਂ ਸੂਚਿਤ ਕਰਦੇ ਤਾਂ ਉਹਨਾਂ ਨੂੰ ਵੱਡੀਆਂ ਮੁਸ਼ਕਿਲਾਂ ਦਾ ਸਾਹਮਣਾ ਕਰਨਾ ਪਏਗਾ।